ਲੈ ਬਈ, ਧੁੰਦ ਦੇ ਵਿੱਚ ਅਬੋਹਰ ਦੀ ਹਨੂੰਮਾਨਗੜ੍ਹ ਰੋਡ ਦਾ ਨਜ਼ਾਰਾ ਵੇਖੋ। ਵੀਡੀਓ ਕਿਸੇ ਮਿੱਤਰ ਪਿਆਰੇ ਨੇ ਅਬੋਹਰ ਤੋਂ ਬਣਾ ਕੇ ਭੇਜੀ ਹੈ ਤੇ ਆਪਾਂ ਉੱਤੇ ਕਰਤਾ ਵਾਇਸ ਓਵਰ। ਧੁੰਦ ਬਹੁਤ ਆ ਗਈ ਅੱਜ। ਤੇ ਇਹ DAV college road Abohar ਦੀ ਸਾਫ਼ ਸੁਥਰੀ ਰੋਡ ਹੈ ਤੇ ਹੁਣ ਇੱਥੇ ਚੰਗੇ ਚੰਗੇ ਸ਼ੋਰੂਮ ਵੀ ਬਣ ਰਹੇ ਆ ਇਸ ਰੋਡ ਤੇ। ਇਹ ਆ ਗਿਆ DAV college road. ਇੱਥੋਂ ਖੱਬੇ ਪਾਸੇ ਕਾਲਜ ਨੂੰ ਚਲੀ ਗਈ ਤੇ ਸਾਹਮਣੇ ਅਜੀਮਗੜ੍ਹ ਦਾ ਇਲਾਕਾ ਆ ਗਿਆ। ਸੋਹਣਾ ਸ਼ਹਿਰ ਅਬੋਹਰ ਕਿਵੇਂ ਦਾ ਲੱਗਿਆ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੁਹਾਡਾ ਆਪਣਾ ਹੀ ਹੈ।